ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹਰ ਐਤਵਾਰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ, ਜਿਹਦੀ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ, ਤੇ ਚੱਲਦੀ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਜੇ। ਚਲੋ, ਆਪਾਂ ਜ਼ਿਆਦਾ ਸਮਾਂ ਤੁਹਾਡਾ ਨਹੀਂ ਬਰਬਾਦ ਕਰਦੇ। ਟਰਾਇਲ ਪੈਰਾ ਬੋਲਦੇ ਆ ਪਹਿਲਾਂ, ਫਿਰ ਪ੍ਰੋਪਰ ਪੈਰਾ, ਫਿਰ ਵਿੱਚ ਦੀ ਖਾਲੀ ਵੀਡੀਓ ਚਲੋ ਦੋ ਮਿੰਟਾਂ ਦੀ, ਉਹਦੇ ਤੁਸੀਂ ਰੀਡ ਕਰਨਾ। ਰੈਡੀ? ਮੌਸਮ ਵਿਭਾਗ ਨੇ ਆਗਾਮੀ ਦਿਨਾਂ ਵਿੱਚ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ ਡੰਡੀ। ਇਸ ਦੇ ਮੱਦੇਨਜ਼ਰ ਸਰਕਾਰ ਨੇ ਡੈਮਾਂ ਵਿੱਚੋਂ ਪਾਣੀ ਰਿਲੀਜ਼ ਕਰਨਾ ਸ਼ੁਰੂ ਕੀਤਾ ਹੈ ਡੰਡੀ। ਇਸੇ ਤਰ੍ਹਾਂ ਮੁਆਵਜ਼ਾ ਰਾਸ਼ੀ ਦਾ ਐਲਾਨ ਹੋਣ ਤੋਂ ਬਾਅਦ ਪਸ਼ੂਆਂ ਦੇ ਲਾਪਤਾ ਹੋਣ ਅਤੇ ਮੌਤਾਂ ਦੇ ਅੰਕੜੇ ਵਧਣ ਲੱਗੇ ਹਨ ਡੰਡੀ। ਮੁੱਖ ਮੰਤਰੀ ਭਗਵੰਤ ਮਾਨ ਨੇ ਵਿਸ਼ੇਸ਼ ਇਜਲਾਸ ਦੌਰਾਨ ਮੁਆਵਜ਼ਾ ਰਾਸ਼ੀ ਦੇ ਚੈੱਕ ਪੰਦਰਾਂ ਅਕਤੂਬਰ ਤੋਂ ਵੰਡਣ ਦਾ ਐਲਾਨ ਕੀਤਾ ਸੀ, ਪਰ ਲਓ ਜੀ, ਟਰਾਇਲ ਪੈਰਾ ਕੰਪਲੀਟ ਹੋ ਗਿਆ। ਪ੍ਰੋਪਰ ਪੈਰਾ ਬੋਲਦੇ ਆ, ਰੈਡੀ ਹੋ ਜਾਓ। ਹਾਂਜੀ, ਰੈਡੀ? ਸਕੂਲ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਨਵਾਂ ਉਪਰਾਲਾ ਸਮਾਜ ਵਿੱਚ ਫੈਲੇ ਨਸ਼ਿਆਂ ਦੇ ਕੋਹੜ ਖਿਲਾਫ ਇੱਕ ਬਿਗਲ ਹੈ ਡੰਡੀ। ਇਸ ਅਧੀਨ ਸਕੂਲਾਂ ਵਿੱਚ ਕਦਰਾਂ-ਕੀਮਤਾਂ ਦੀ ਉਸਾਰੀ, ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਣਕਾਰੀ, ਬਚਾਅ ਸਿਹਤ ਸੰਬੰਧੀ ਨੀਤੀਆਂ ਅਤੇ ਜ਼ਿੰਦਗੀ ਪ੍ਰਤੀ ਹਾਂ-ਪੱਖੀ ਰਵੱਈਏ ਸੰਬੰਧੀ ਸਿੱਖਿਆ ਪ੍ਰਣਾਲੀ ਲਈ ਪਾਠਕ੍ਰਮ ਅਤੇ ਅਧਿਆਪਨ ਪ੍ਰਣਾਲੀਆਂ ਨੂੰ ਸਿੱਖਿਆ ਵਿਭਾਗ ਵਿੱਚ ਲਾਗੂ ਕੀਤਾ ਹੈ ਡੰਡੀ। ਇਹ ਪਾਠਕ੍ਰਮ ਅਧਿਆਪਕਾਂ ਲਈ ਸਹਾਇਕ ਸੰਬੰਧ ਸਮੱਗਰੀ ਪ੍ਰਦਾਨ ਕਰਦਾ ਹੈ, ਜਿਸ ਅਧੀਨ ਅਧਿਆਪਕ ਕਿਸ਼ੋਰ ਵਿਦਿਆਰਥੀਆਂ ਦੇ ਵਿਹਾਰ ਲਈ ਯੋਗਦਾਨ ਦਿੰਦਾ ਹੈ ਡੰਡੀ। ਕਿਸ਼ੋਰ ਵਿਦਿਆਰਥੀਆਂ ਲਈ ਚੁਣੌਤੀਆਂ ਨੂੰ ਸਮਝਾਉਣ ਵਿੱਚ ਯੋਗਦਾਨ ਦਿੰਦਾ ਹੈ ਡੰਡੀ। ਉਹਨਾਂ ਦੇ ਸਮਾਜਿਕ ਵਤੀਰੇ ਨੂੰ ਸੁਧਾਰਨ ਵਿੱਚ ਯੋਗਦਾਨ ਦਿੰਦਾ ਹੈ ਡੰਡੀ। ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਜਾਣੂ ਕਰਵਾਉਂਦਾ ਹੈ ਡੰਡੀ। ਵਧੀਆ ਵਤੀਰੇ ਅਤੇ ਕਦਰਾਂ-ਕੀਮਤਾਂ ਬਾਰੇ ਜਾਣੂ ਕਰਵਾਉਂਦਾ ਹੈ ਡੰਡੀ। ਹਾਂ ਪੱਖੀ ਰਵੱਈਏ ਅਤੇ ਵਧੀਆ ਬਦਲ ਦੇ ਮੌਕਿਆਂ ਦੀ ਜਾਣਕਾਰੀ ਦਿੰਦਾ ਹੈ ਡੰਡੀ। ਵਧੀਆ ਜ਼ਿੰਦਗੀ ਦੇ ਨਾਲ਼-ਨਾਲ਼ ਜ਼ਿੰਦਗੀ ਦੇ ਸਹੀ ਅਰਥ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਡੰਡੀ। ਸਕੂਲ ਨਸ਼ਿਆਂ ਵਿਰੁੱਧ ਪਾਠਕ੍ਰਮ ਦਾ ਮੁੱਖ ਮਕਸਦ ਨਸ਼ਿਆਂ ਤੋਂ ਬਚਾਅ ਹੈ ਅਤੇ ਨਾਲ ਦੀ ਨਾਲ ਸਹੀ ਰਵੱਈਏ ਅਤੇ ਵਧੀਆ ਜੀਵਨ ਸ਼ੈਲੀ ਨੂੰ ਵਧਾ ਦਿੰਦਾ ਹੈ ਡੰਡੀ। ਇਹ ਪਾਠਕ੍ਰਮ ਵਿਦਿਆਰਥੀਆਂ ਵਿੱਚ ਨਸ਼ਿਆਂ ਵਿਰੁੱਧ ਜਾਗਰੂਕਤਾ ਵਧਾਉਂਦਾ ਹੈ, ਪਰ ਇਸ ਦੇ ਨਾਲ-ਨਾਲ ਵਧੀਆ ਨਾਗਰਿਕ ਅਤੇ ਇਨਸਾਨ ਬਣਨ ਲਈ ਵੀ ਪ੍ਰੇਰਿਤ ਕਰਦਾ ਹੈ ਡੰਡੀ। ਇਹ ਪਾਠਕ੍ਰਮ ਅਧੀਨ ਸਿੱਖਿਆ ਸੰਬੰਧੀ ਕੋਈ।
ਹਾਂਜੀ, ਰੈਡੀ ਹੋ ਜਾਓ। ਰੈਡੀ ਹੋ? ਰੈਡੀ। ਕਰਵਾ ਚੌਥ ਦਾ ਵਰਤ ਸੂਰਜ ਉੱਗਣ ਤੋਂ ਪਹਿਲਾਂ ਸਰਗੀ ਖਾ ਕੇ ਹੀ ਸ਼ੁਰੂ ਕੀਤਾ ਜਾਂਦਾ ਹੈ। ਡੰਡੀ। ਸਰਗੀ ਵਿੱਚ ਫਲ, ਮਠਿਆਈ, ਸੁੱਕੇ ਮੇਵੇ ਅਤੇ ਪਾਣੀ ਵਰਗੀਆਂ ਚੀਜ਼ਾਂ ਸ਼ਾਮਲ ਹੁੰਦੀਆਂ ਹਨ। ਡੰਡੀ। ਕਈ ਵਾਰੀ ਪਹਿਲੀ ਵਾਰ ਵਰਤ ਰੱਖਣ ਵਾਲੀਆਂ ਔਰਤਾਂ ਉਤਸ਼ਾਹ ਵਿੱਚ ਸਰਗੀ ਲੈਣਾ ਭੁੱਲ ਜਾਂਦੀਆਂ ਹਨ, ਜਦ ਕਿ ਬਿਨਾਂ ਸਰਗੀ ਖਾਧੇ ਵਰਤ ਅਧੂਰਾ ਮੰਨਿਆ ਜਾਂਦਾ ਹੈ। ਡੰਡੀ। ਇਹ ਪੂਜਾ ਦਾ ਇੱਕ ਅਹਿਮ ਹਿੱਸਾ ਵੀ ਹੁੰਦਾ ਹੈ, ਇਸ ਲਈ ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਡੰਡੀ। ਕਰਵਾ ਚੌਥ ਦਾ ਵਰਤ ਨਿਰਜਲ ਹੁੰਦਾ ਹੈ। ਡੰਡੀ। ਦਿਨ ਵਿੱਚ ਪਿਆਸ ਲੱਗਣ ਉੱਤੇ ਗਲਤੀ ਨਾਲ ਵੀ ਪਾਣੀ ਨਾ ਪੀਓ। ਡੰਡੀ। ਜੇ ਤੁਹਾਨੂੰ ਬਹੁਤ ਜ਼ਿਆਦਾ ਪਿਆਸ ਲੱਗ ਰਹੀ ਹੈ ਤਾਂ ਆਪਣੇ ਆਪ ਨੂੰ ਵਿਅਸਤ ਰੱਖੋ ਜਾਂ ਠੰਡੇ ਪਾਣੀ ਨਾਲ ਹੱਥ ਮੂੰਹ ਧੋ ਲਓ। ਡੰਡੀ। ਵਰਤ ਦੌਰਾਨ ਪਾਣੀ ਪੀਣ ਨਾਲ ਵਰਤ ਖੰਡਿਤ ਹੋ ਜਾਂਦਾ ਹੈ। ਡੰਡੀ। ਮਹਿੰਦੀ ਕਰਵਾ ਚੌਥ ਤਿਉਹਾਰ ਦਾ ਪਹਿਲਾ ਪੜਾਅ ਹੈ। ਡੰਡੀ। ਕਰਵਾ ਚੌਥ ਤੋਂ ਇੱਕ ਦਿਨ ਪਹਿਲਾਂ ਵਿਹਾਂਦੜਾਂ ਅਤੇ ਕੁਆਰੀਆਂ ਆਪਣੇ ਹੱਥਾਂ, ਬਾਹਾਂ ਅਤੇ ਪੈਰਾਂ ਉੱਪਰ ਮਹਿੰਦੀ ਲਗਾਉਂਦੀਆਂ ਹਨ। ਡੰਡੀ। ਮਹਿੰਦੀ ਦਾ ਸੂਹਾ ਰੰਗ ਉਹਨਾਂ ਦੇ ਹੁਸਨ ਨੂੰ ਦੂਣਾ ਕਰ ਦਿੰਦਾ ਹੈ। ਡੰਡੀ। ਸ਼ਾਮ ਨੂੰ ਸ਼ਹਿਰਾਂ ਵਿੱਚ ਔਰਤਾਂ ਸਜ-ਧਜ ਕੇ ਬਾਜ਼ਾਰ ਖਰੀਦਦਾਰੀ ਲਈ ਨਿਕਲ ਜਾਂਦੀਆਂ ਹਨ। ਡੰਡੀ। ਬਾਜ਼ਾਰਾਂ ਦੀਆਂ ਰੌਣਕਾਂ ਸਿਖਰਾਂ ਉੱਤੇ ਹੁੰਦੀਆਂ ਹਨ। ਡੰਡੀ। ਔਰਤਾਂ ਨੂੰ ਆਪਣੀ ਖੂਬਸੂਰਤੀ ਉੱਤੇ ਮਾਣ ਵੀ ਹੁੰਦਾ ਹੈ ਅਤੇ।